ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸੋਰਠਿ ਮਹੱਲਾ ਪੰਜਵਾ गोरपूरा पिट्यो वड़पागी, मन है पया परगसा, कोई न पहुच न दूजा। ਆਪਣੇ ਸਾਹਿਬ ਕਾ ਪਰਵਾਸਾ ਗੋਰਾ ਪੂਰਾ ਪੀਟਿਓ ਵੜ ਭਾਗੀ ਮਨਹ ਪਿਆ ਪਰਗਾਸਾ ਕੋਈ ਨਾ ਪਹੁੰਚਨ ਹਾਰਾ ਦੂਜਾ ਆਪਣੇ ਸਾਹਿਬ ਕਾ ਪਰਵਾਸਾ ਆਪਣੇ ਸਤਗੁਰ ਕਾ ਬਲਹਾਰ ਹੈ आग सुख पाचे सुख सहजा कारे आनंद हमारे रहा अंतर जामी कारण हारा सोई खसम हमारा ਨੇਰਾ ਭਾਉ ਭਾਈ ਗੁਰ ਚਰਣੀ ਲਾਗੇ ਇੱਕ ਰਾਮ ਨਾਮ ਆਧਾਰਾ ਸਫਲ ਦਰਸਨ ਅਕਾਲ ਮੂਰਤ ਪ੍ਰਭ ਹੈ ਪੀ ਹੋਵਨ ਹਾਰਾ ਾਂਠੇ ਲਗਾਈ ਆਪਣੇ ਜਨ ਰਾਖੇ ਆਪਣੀ ਪ੍ਰੀਤ ਪਿਆਰਾ ਵੱਡੀ ਵੱਡਾਈ ਅਚਰਜ ਸੋਬਾ ਕਾਰਜ ਆਇਆ ਰਾਸੇ ਨਾਨਕ ਕਉ ਗੁਰ ਪੂਰਾ ਭੇਟਿਓ ਸਗਲੇ ਦੁਖ ਬਿਨਾਸੇ ਵੱਡੀ ਵੜਾਈ ਅਚਰਜ ਸੋਭਾ ਕਾਰਜ ਆਇਆ ਰਾਸੇ नान कूरा भेट सगले दुख बिना वाहिगुरू जी का खालसा वाहिगुरु जी फतेह